ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੀ ਨਵੀਂ ਸ਼ੁਰੂ ਕੀਤੀ ਇਕਾਈ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਵੱਲੋਂ ਸਰਦੂਲਗੜ੍ਹ ਸ਼ਹਿਰ ਵਿੱਚ ਟਰੈਫਿਕ ਪ੍ਰਬੰਧਾਂ ਨੂੰ ਸੁਚਾਰੂ ਚਲਾਉਣ ਅਤੇ ਦੁਰਘਟਨਾਵਾਂ ਨੂੰ ਰੋਕਣ ਲਈ ਸਖਤੀ ਕਰਦੇ ਹੋਏ ਸੜਕਾਂ ਉੱਪਰ ਖੜ੍ਹੇ ਵਹੀਕਲਾਂ ਵਾਲਿਆਂ ਨੂੰ ਤਾੜਨਾ ਕਰਦੇ ਹੋਏ ਸੜਕ ਖਾਲੀ ਕਰਵਾਈ ਗਈ। ਇਸ ਮੌਕੇ ਤੇ ਮੌਜੂਦ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਵੱਲੋਂ ਲੋਕਾਂ ਨੂੰ ਕੀ ਅਪੀਲ ਕੀਤੀ ਗਈ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਲਾਓ ਪੁੱਤ, ਠੀਕ ਕਰਕੇ ਲਾਓ ਗੱਡੀ ਨੂੰ ਸੜਕ ਤੋਂ। ਘੁਮਾ ਲਓ ਕਰਾਂ, ਬੈਠੋ ਵਿੱਚ, ਜਿਹੜਾ ਬਹਿੰਦਾ ਤੁਹਾਡਾ ਬੰਦਾ, ਪਾਸੇ ਕਰੋ ਇਹਨੂੰ। ਅੱਗੇ ਕਰ ਲਓ ਜੀ, ਐਂ ਕਰ ਲਓ ਸਾਈਡ।
ਇਹ ਇੱਕ ਤਾਂ ਜੀ ਜਿਵੇਂ ਹੁਣ ਆਪਣਾ ਕੋਈ ਰੋਡ ਤੇ ਸਾਈਡ ਤੇ ਗੱਡੀਆਂ ਖੜਦੀਆਂ, ਜਿਵੇਂ ਰਸਤਾ ਬੰਦ ਹੁੰਦਾ, ਇਹ ਆਪਾਂ ਕਲੀਅਰ ਕਰਾਉਣਾ। ਇੱਕ ਜਿਵੇਂ ਕੋਈ ਰੋਂਗ ਸਾਈਡ ਆ ਰਿਹਾ ਹੈ, ਵੀ ਕੱਟ ਰਾਹੀਂ ਨਹੀਂ ਆਉਂਦਾ, ਉਹਨੂੰ ਵੀ ਆਪਾਂ ਸਮਝਾ ਰਹੇ ਹਾਂ, ਵੀ ਗਾਈਡ ਕਰਦੇ ਹਾਂ ਵੀ ਭਾਈ ਤੁਸੀਂ ਕੱਟ ਰਾਹੀਂ ਆਓ, ਠੀਕ ਹੈ, ਵੀ ਨਾਲੇ ਤਾਂ ਤੁਹਾਡਾ ਨੁਕਸਾਨ ਤੋਂ ਬਚੋਗੇ ਤੁਸੀਂ, ਇਹ ਚੀਜ਼ਾਂ ਤੋਂ ਵੀ ਇਹ ਚਲਾਇਆ।
ਬਾਕੀ ਤੁਸੀਂ ਇਹਦੇ ਬਾਰੇ ਆਮ ਜਿਹੜੇ ਪਬਲਿਕ ਹੈ ਜੀ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪਬਲਿਕ ਨੂੰ ਤਾਂ ਅਸੀਂ ਇਹੀ ਕਹਿੰਦੇ ਆ ਵੀ ਸਾਡਾ ਸਾਥ ਦੇਣ, ਵੀ ਜਿਵੇਂ ਅਸੀਂ ਕਹਿੰਦੇ ਆ ਵੀ ਸਾਡੀਆਂ ਮੰਨ ਕੋ ਵੀ ਗੱਡੀਆਂ ਨੂੰ ਕਹਿੰਦੇ ਆ, ਦੁਕਾਨਾਂ ਨੂੰ ਵੀ ਭਾਈ ਤੁਸੀਂ ਮਾੜਾ ਜਿਹਾ ਸਾਡੇ ਪਾਸੇ ਰੱਖਿਆ ਕਰੋ, ਵੀ ਇਹੀ ਕਹਿੰਦੇ ਆ ਵੀ ਸਾਡੀ ਮਦਦ ਕਰਨ ਨਾਲ ਲੱਗ ਕੇ।
ਸਰ, ਵਾਰ-ਵਾਰ ਕਹਿਣ ਤੋਂ ਵੀ ਜੇ ਕੋਈ ਗੱਡੀ ਨਹੀਂ ਹਟਾਉਂਦਾ ਤਾਂ ਤੁਸੀਂ ਕੀ ਕਾਰਵਾਈ ਕਰੋਗੇ?
ਫਿਰ ਅਸੀਂ ਚਲਾਨ ਕੱਟਣੇ ਪੈਣਗੇ ਜੀ ਮਜਬੂਰੀ 'ਚ ਸਾਨੂੰ। ਕੇਰਾਂ ਤਾਂ ਅਸੀਂ ਪਿਆਰ ਨਾਲ ਵੀ ਆਪਣਾ ਭਾਈਚਾਰੇ ਨਾਲ ਸਮਝਾਉਂਦੇ ਆ, ਫਿਰ ਜਦੋਂ ਨਾ ਸਮਝੂ ਬੰਦਾ, ਵਾਰ-ਵਾਰ ਕਹਿਣ ਤੇ ਵੀ ਨਾ ਹਟੂ, ਫਿਰ ਚਲਾਨ ਕੱਟਣੇ ਪੈਣਗੇ ਸਾਨੂੰ ਮਜਬੂਰੀ।
ਸਰ, ਇੱਥੇ ਬੱਸ ਸਟੈਂਡ ਦੇ ਉੱਪਰ ਵੀ ਕਾਫੀ ਟ੍ਰੈਫਿਕ ਦੀ ਸਮੱਸਿਆ ਹੈ।
ਉਹਦਾ ਵੀ ਹੱਲ ਕਰੀ ਜਾਂਦੇ ਹਾਂ ਜੀ ਅਸੀਂ, ਉੱਥੇ ਵੀ ਖੜਦੇ ਆ ਦੋ ਦੋ ਘੰਟੇ, ਜਿੰਨਾ ਟਾਈਮ ਮਿਲਦਾ ਹੈ, ਲਾਈਦਾ ਅਸੀਂ। ਬੱਸਾਂ ਦੇ ਬੱਸ ਸਟੈਂਡ 'ਚ ਜਾ ਕੇ ਕਹੀਦਾ ਵੀ ਭਾਈ ਬੱਸ ਅੱਡੇ ਦੇ ਅੰਦਰ ਅੰਦਰ ਜਿਹੜਾ ਟਾਈਮ ਹੈ ਤੁਸੀਂ ਆਪਦਾ ਲਾਇਆ ਕਰੋ, ਵੀ ਬਾਹਰ ਸੜਕ ਤੇ ਨਾ ਖੜਾਇਆ ਕਰੋ ਬੱਸਾਂ, ਵੀ ਉਹਦੇ ਨਾਲ ਨੁਕਸਾਨ ਹੁੰਦਾ ਟ੍ਰੈਫਿਕ ਦਾ, ਸਾਡਾ ਪ੍ਰੋਬਲਮ ਆਉਂਦੀ ਹੈ।
ਇਹ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਡਿਊਟੀ ਹੈ ਜੀ, ਹੁਣ ਪਰਮਾਨੈਂਟ ਰਹੇਗੀ ਇੱਥੇ?
ਹਾਂਜੀ, ਪਰਮਾਨੈਂਟ। ਇਹ ਸਾਡਾ ਹੈਗਾ ਅਕਲੀਏ ਤੋਂ ਲੈ ਕੇ ਝੰਡੇ ਤੱਕ ਰੂਟ ਹੈ, ਵੀ ਅਸੀਂ ਇਹ ਰੋਡ ਤੇ ਤੁਰੇ ਹੀ ਰਹਿੰਦੇ ਹਾਂ।